ਦਾ ਸਾਰਿਆਂ ਦਾ ਮੈਂ ਜਰਨਲਿਸਟ ਮੁਹੰਮਦ ਹਨੀਫ ਸਿੰਘ ਅੱਜ ਗੱਲ ਕਰਦੇ ਹਾਂ ਮਲੇਰ ਕੋਲਾ ਦੇ ਹੁਣ ਹਾ ਅਤੇ ਨਿਹੈਤ ਹੀ ਤਜਰਬੇਕਾਰ ਡਾਕਟਰ ਡਾਕਟਰ ਚਮਨ ਜੋ ਸਿੰਘ ਬੜਿੰਗ ਜਿਨ੍ਹਾਂ ਦਾ ਹਸਪਤਾਲ ਬੜਿੰਗ ਮਲਟੀ ਸਪੈਸ਼ਲਿਟੀ ਪਰ ਗਰੇਵਾਲ ਚੌਂਕ ਮਲੇਰ ਕੋਲਾ ਵਿਖੇ ਹੈ ਉਹਨਾਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਹਰੇਕ ਕੰਗਰੀਸ ਦਾ ਜੋ ਆਪਰੇਸ਼ਨ ਆ ਉਹ 5550 ਰੁਪਏ ਦੇ ਵਿੱਚ ਕੀਤਾ ਜਾ ਰਿਹਾ ਹੈ ਇਹ ਉਹ ਆਪਰੇਸ਼ਨ ਹਨ ਜੋ ਜਨਰਲ ਸਰਜੀ ਦੇ ਵਿੱਚ ਆਉਂਦੇ ਹਨ ਜਿਨ੍ਹਾਂ ਦਾ ਆਮ ਰੇਟ 20 ਤੋਂ ਲੈ ਕੇ 35000 ਤੱਕ ਹੈ ਤੇ ਗੱਲਬਾਤ ਕਰਦੇ ਆਂ ਜਿੱਜਾ ਮਨਜੋਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਦਰਸ਼ਕਾਂ ਦੇ ਰੂਬਰੂ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਇਲਾਕਾ ਨਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਇਸੇ ਪਰਉਪਦੇ ਆਗਮਨ ਦੀ ਖੁਸ਼ੀ ਵਿੱਚ ਇਹ ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਕੈਂਪ ਆਰਗੇਨਾਈਜ਼ ਕੀਤਾ ਹੈ ਆ 15 ਤੋਂ 20 ਤਰੀਕ ਤੱਕ ਇਸੇ ਤਰ੍ਹਾਂ ਸੇਵਾ ਚੱਲੇਗੀ ਤੇ ਇਸ ਤੋਂ ਇਲਾਵਾ ਸਾਰਾ ਤੁਹਾਡੇ ਹਸਪੀਟਲ ਨਾਲ ਕੌਣ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਨੇ ਜੋ ਕਿ ਮਰੀਜ਼ਾਂ ਨੂੰ ਦੇ ਰਹੇ ਹੋ ਤੁਸੀਂ ਆਪਣੇ ਹਸਪੀਟਲ ਦੇ ਵਿੱਚ ਆਪਣੇ ਨਾਲ ਸਰਜਰੀ ਦੇ ਰਿਲੇਟਡ ਆਲਮੋਸਟ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੈ ਜਿਹਦੇ ਵਿੱਚ ਮੋਸਟਲੀ ਦੂਰਬੀਨ ਦੇ ਚੀਰੇ ਦੇ ਲੇਜ਼ਰ ਦੇ ਹਰ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਂਦੇ ਹਨ ਇਸ ਦੇ ਵਿੱਚ ਬ੍ਰੇਨ ਨੂੰ ਛੱਡ ਕੇ ਹਾਰਟ ਨੂੰ ਤੇ ਚੈਸਟ ਨੂੰ ਛੱਡ ਕੇ ਬਾਕੀ ਹਰ ਆਪਾਂ ਤਰ੍ਹਾਂ ਦੀ ਸਰਜਰੀ ਕਰ ਕਰ ਸਕਦੇ ਹਾਂ ਉਸ ਦੀ ਸੁਵਿਧਾ ਆਪਣੇ ਕੋਲੇ ਹੈ ਇੱਥੇ ਤੇ ਹੋਰ ਵੀ ਕੋਈ ਡਾਕਟਰ ਨੇ ਜੋ ਹੱਥ ਦੇ ਕੰਨ ਨੱਕ ਗਲੇ ਦਾ ਕੋਈ ਲੈ ਚੈਸਟ ਦਾ ਹਾਰਟ ਦਾ ਕੋਈ ਬਾਹਰੋਂ ਆਉਂਦੇ ਨੇ ਜੋ ਹਾਂਜੀ ਹਾਂ ਆਪਣੇ ਨਾਲ ਛੋਟੇ ਸੌਸਪਿਟਲ ਦੀ ਐਸੋਸੀਏਸ਼ਨ ਹੋਈ ਹੈ ਜਿਸ ਦੇ ਨਾਲ ਆਪਣਾ ਸ਼ਹਿਰ ਨੂੰ ਵੀ ਕਾਫੀ ਫਾਇਦਾ ਹੋਇਆ ਹੈ ਇਸ ਚੀਜ਼ ਦਾ ਇਲਾਕੇ ਨੂੰ ਜਿਹਦੇ ਵਿੱਚ ਆਪਣੇ ਕੋਲੇ ਲੁਧਿਆਣਾ ਤੋਂ ਹੱਡੀਆਂ ਦੇ ਡਾਕਟਰ ਆਉਂਦੇ ਹਨ ਆ ਪਲਾਸਟਿਕ ਸਰਜਰੀ ਦੇ ਆਉਂਦੇ ਹਨ ਨਿਊਰੋਲੋਜੀ ਦੇ ਆਉਂਦੇ ਹਨ ਲੇਬਰ ਸਪੈਸ਼ਲਿਸਟ ਆਉਂਦੇ ਹਨ ਜੀਰੋਲੋਜੀ ਦੇ ਔਰਤਾਂ ਦੇ ਰੋਗਾਂ ਦੇ ਮਾਹਰ ਜਿਹੜੇ ਡਾਕਟਰ ਹੁੰਦੇ ਗਾਇਨਕੋਲੋਜੀ ਦੇ ਤੇ ਹੋਰ ਵੀ ਕਈ ਸਾਰੇ ਡਾਕਟਰ ਹਨ ईएनटी ਸਪੈਸ਼ਲਿਸਟ ਆਪਣੇ ਕੋਲੇ ਬਹੁਤ ਵਧੀਆ ਹਨ ਜੋ ਲੁਧਿਆਣੇ ਤੋਂ ਆਉਂਦੇ ਹਨ ਤਾਂ ਸਾਰੇ ਮਿਲ ਕੇ ਆਪਾਂ ਆਲਮੋਸਟ ਹਰ ਖੇਤਰ ਦੀ ਬਿਮਾਰੀ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਦੇ ਤੇ ਲੋਕਾਂ ਨੂੰ ਇਸ ਪ੍ਰਕਾਸ਼ ਦਿਹਾੜੇ ਤੇ ਕੋਈ ਸੰਦੇਸ਼ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅ ਇਸ ਇਲਾਕੇ ਆਪਣਾ ਪਹਿਲਾ ਹੀ ਜਿੱਦਾਂ ਬਹੁਤ ਹੀ ਆ ਸੰਪੂਰਨ ਹੈ ਇੱਕ ਭਾਈਚਾਰਕ ਸਾਂਝ ਨੂੰ ਲੈ ਕੇ ਇਥੋਂ ਮਿਸਾਲਾ ਹਮੇਸ਼ਾ ਹੀ ਕਾਇਮ ਰਹਿੰਦੀਆਂ ਹਨ ਇਸੇ ਮਿਸਾਲ ਨੂੰ ਅੱਗੋਂ ਵੀ ਕਾਇਮ ਰੱਖਣ ਲਈ ਮੈਂ ਸਾਰੇ ਆਪਣੇ ਭਾਈਚਾਰੇ ਨੂੰ Hindu ਨੂੰ Muslim ਨੂੰ Sikh ਨੂੰ ਅਪੀਲ ਕਰਦਾ ਹਾਂ ਕਿ ਸਰਬਸਾਂਝੀ ਇਨਸਾਨੀਅਤ ਦਾ ਜੋ ਗੁਰੂ ਨਾਨਕ ਪਾਸ਼ਾ ਨੇ ਸੰਦੇਸ਼ ਦਿੱਤਾ ਹੈ ਆਪਾਂ ਸਾਰੇ ਵੀ ਉਸੇ ਸੰਦੇਸ਼ ਨੂੰ ਅੱਗੇ ਲੈ ਕੇ ਚੱਲਦੇ ਹਾਂ ਕਿ ਹਮਲੇ ਕੋਟਲਾ ਹਮੇਸ਼ਾ ਦੀ ਤਰ੍ਹਾਂ ਆਜ਼ਾਦ ਰਹੇ ਅੱਜ ਜੀ ਹਾਂ ਇਹਨ ਚਮਨ ਜੋਤ ਸਿੰਘ ਬਿੰਦਜੀ ਜਿਨ੍ਹਾਂ ਨੇ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆਪਣੇ ਹਸਪਤਾਲ ਚਮਨ ਜੋਤ ਵੜਿੰਗ ਹਸਪਤਾਲ ਮਲੇਰ ਕੋਲਾ ਵਿਖੇ ਇਹ ਸਹੂਲਤਾਂ ਦਿੱਤੇ ਹਨ ਉਹਨਾਂ ਨੇ ਕਿਹਾ ਕਿ ਸਰਬ ਦਾ ਪਲਾ ਔਰ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ ਮਲੇਰ ਕੋਲਾ ਤੋਂ ਜਰਨਲਿਸਟ ਮੁਹੰਮਦ ਹਣੀਫ ਹਿੰਦੀ ਰਿਪੋਰਟ